Kala Sanghian.com ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਰਦਾਰ ਰੇਸ਼ਮ ਸਿੰਘ ਸ਼ਾਹਾਂ ਦੇ ਖੂਹ ਤੇ ਲੰਗਰ ਲੱਗਾ ਹੋਇਆ ਰਸ ਦਾ ਜੀ, ਪਵਿੱਤਰ ਅੰਕਲ ਕੇ ਖੂਹ ਤੇ ਜੀ। ਤੇ ਦੇਖੋ ਜੀ, ਸੇਵਾ ਚੱਲ ਰਹੀ ਆ ਰਸ ਦੀ ਤੇ ਸਾਰੇ ਜਣੇ ਆਏ ਹੋਏ ਆ ਰਸ ਲੈਣ। ਇੱਧਰ ਸਾਹਮਣੇ ਦੇਖੋ ਤੇ ਰਸ ਨਿਕਲ ਰਹੀ ਆ ਜੀ ਇਸ ਟਾਈਮ। ਤੇ ਰਸ ਦਾ ਲੰਗਰ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੱਗਾ ਹੋਇਆ ਜੀ। ਲਓ ਜੀ, ਰਸ ਨਿਕਲ ਰਹੀ ਆ ਤੇ ਜਿੱਦਾਂ ਜਿੱਦਾਂ ਵੀ ਰਸ ਲੈਣ ਆਉਂਦੇ ਆ ਸਾਰੇ ਜਣੇ ਜੀ, ਤੇ ਰਸ ਦਾ ਲੰਗਰ ਇਹ ਈ ਚੱਲਦਾ ਰਹਿਣਾ ਜੀ, ਇਹ ਵੇਲਣਾ। ਸਾਹਮਣੇ ਅੰਕਲ ਹੁਣੀ ਦੇਖੋ ਜੀ, ਇੱਦਾਂ ਹੀ ਰਸ ਦਾ ਲੰਗਰ ਚੱਲੀ ਜਾਣਾ ਜੀ, ਸ਼ਾਮ ਤੱਕ ਚੱਲੂਗਾ ਜੀ। ਡਰਮ ਭਰੇ ਹੋਏ ਸਾਰੇ। ਹਰ ਸਾਲ ਦੀ ਤਰ੍ਹਾਂ ਜੀ ਇਹ ਲੰਗਰ ਲੱਗਦਾ ਆ। ਕਿੰਨੇ ਵਜੇ ਦਾ ਸ਼ੁਰੂ ਹੋਇਆ ਜੀ ਲੰਗਰ ਜੀ? ਸਵੇਰੇ 7 ਵਜੇ ਦਾ ਜੀ। ਠੀਕ ਹੈ ਜੀ, ਸਵੇਰੇ 7 ਵਜੇ ਤੋਂ ਲੰਗਰ ਸਟਾਰਟ ਆ ਜੀ। ਤੇ ਕਿੰਨੇ ਵਜੇ ਤੱਕ ਸ਼ਾਮ ਤੱਕ ਰਹਿਣਾ ਜੀ ਇਹ?
12-1 ਵਜੇ ਤੱਕ।
12-1 ਵਜੇ ਤੱਕ ਹੀ ਹੈ ਜੀ। ਠੀਕ ਹੈ ਜੀ। ਨਹੀਂ, ਈਵਨਿੰਗ, ਦੁਪਹਿਰ ਤੱਕ ਹੀ ਹੈ ਜੀ, ਈਵਨਿੰਗ ਨਹੀਂ ਗਾ, ਦੁਪਹਿਰ 12 ਕੁ ਵਜੇ ਤੱਕ ਹੀ ਆ ਜੀ। ਉਹਨਾਂ ਨੂੰ ਨਿਚੋੜ ਹੋ ਜਾਵੇ।
ਚਾਹ ਆਉਂਦੀ ਆ, ਚਾਹ ਨਾਲ ਖਾਂਦੇ ਆ।
ਆਹ ਦੋ ਬੰਦਿਆਂ ਨੂੰ ਠੰਡ ਬਾਹਲੀ ਲੱਗਦੀ ਆ।
ਇਹ ਸ਼ੀਰਾ ਸਵੇਰ ਦਾ 7 ਵਜੇ ਦਾ ਪਹੁੰਚਿਆ ਹੋਇਆ ਆ, ਪੂਰੇ 7 ਵਜੇ ਦਾ। ਇਹ ਆ ਸਾਰੇ ਜਿੰਨੇ ਜਿੰਨੇ ਗੱਲੇ, ਨਹੀਂ, ਨਹੀਂ।
25 ਗਲਾਸ।
ਉਹੀ ਨਹੀਂ, ਜਿੰਨੇ ਗੰਨੇ ਆ, ਆ ਦੇ ਇੱਧਰ ਆ, ਸਾਰੇ ਸ਼ੀਰੇ ਨੇ ਛਿੱਲੇ ਇਹ, ਕੱਲੇ ਨੇ, ਕੱਲੇ ਨੇ।
ਫੇਰ ਚੱਲ ਗਏ ਸੀ ਪਿੰਡ ਨੂੰ। ਇਹ ਹੁਣ ਫੇਰ
ਬੰਦਾ ਕੈਨੇਡਾ ਚੋਂ ਆਇਆ ਸੀ, ਉਹਨੂੰ ਮਿਲ ਕੇ
ਹਾਂ। ਭਾਜੀ ਹਰਦਿਆਲ ਕੈਨੇਡਾ ਤੋਂ ਆਇਆ, ਉਦੋਂ ਭਾਈ ਕੋਲ ਖੜਾ ਜਦੋਂ ਮੈਂ ਆਇਆ ਇਹਨੂੰ।
ਹਰਦਿਆਲ ਕਦੋਂ ਆਇਆ?
ਅੱਜ ਹੀ ਆਇਆ ਭਾਜੀ।
ਭਾਈ ਸਭ ਤੋਂ ਪਹਿਲਾਂ ਸ਼ੀਰੇ ਨੂੰ ਹੀ ਮਿਲਦੇ ਆ ਕੇ।
ਸਾਰੇ ਪਹਿਲਾਂ, ਹਾਂਜੀ।
ਪੰਪੀ ਨੂੰ ਜ਼ਿਆਦਾ ਪਤਾ।
ਦੱਸੂਗਾ ਭਾਜੀ ਹੁਣ, ਕੋਈ ਨਹੀਂ।
ਪੰਪੀ ਆ ਬਾਈ।
ਆ ਜਾ ਪੰਪੀ, ਆ ਜਾ, ਭੱਜਿਆ।
ਭਾਜੀ ਬਹੁਤ ਵਧੀਆ। ਦੱਸੂਗਾ ਗੱਲਾਂ।
ਦੱਸ, ਦੱਸ, ਦੱਸ ਬਾਈ।
ਦੱਸ ਮਾੜੀ ਤੂੰ ਵੀ।
ਮੈਂ ਹੁਣ ਕੀ ਦੱਸਣਾ ਭਾਈ, ਦੱਸ।
ਗੱਲ ਚਾਚਾ ਜੀ ਨੂੰ ਪਤਾ ਹੋਣਾ ਸ਼ੀਰੇ ਬਾਰੇ।
ਸ਼ੀਰੇ ਬਾਰੇ ਪਤਾ ਚਾਚਾ ਜੀ, ਦੱਸ ਤੁਹਾਨੂੰ।
ਮੇਰੀ ਗੱਲ ਸੁਣ।
ਹਾਂਜੀ।
ਸ਼ੀਰੇ ਬਾਰੇ ਕੁਝ ਨਹੀਂ ਕਹਿ ਸਕਦਾ।
ਨਹੀਂ, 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 ਇਹ ਗੱਲ ਕਰਦਾ ਵੇ।
ਉਹ ਬੰਦਾ ਗੁੱਸਾ ਕਰਦੇ ਯਾਰ, ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਜੀ।
ਨਹੀਂ, ਨਹੀਂ, ਗੰਦਾ ਪੂਰਾ ਘੈਂਟ ਆ। ਮੈਂ ਤਾਰੀਫ ਹੀ ਕਰਦੇ ਇੱਕ ਮਾੜੀ ਜਿਹੀ ਬਸ।
ਤਾਰੀਫ ਆਪਾਂ ਹੁਣ ਸਾਰੇ ਤਰ੍ਹਾਂ ਠੀਕ ਆ, ਬੰਦਾ ਵਧੀਆ, ਬਹੁਤ ਵਧੀਆ ਆ।
ਬੰਦਾ ਵਧੀਆ ਆ। ਨਹੀਂ, ਵਾਕਿਆ ਬੰਦਾ ਵੀ ਦਿਲ ਦਾ ਰਾਜਾ ਬੰਦਾ ਵਾ, ਵਧੀਆ। ਵੀ ਜਿੰਨੇ ਬੰਦੇ ਸਾਰੇ NRI ਵੀਰ ਸਾਰੇ ਆਉਂਦੇ ਜਦੋਂ ਬਾਹਰੋਂ।
ਮਾੜਾ ਨੀਗਾ, ਜੇ ਪਿੱਛੇ ਕੀ ਆ, ਉਹ ਵੀ ਹੈ ਨਹੀਂ।
ਹਾਂ। ਜਿੰਨੇ NRI ਵੀਰ ਸਾਰੇ ਬਾਹਰੋਂ ਆਉਂਦੇ, ਪਹਿਲਾਂ ਆ ਕੇ ਵੱਡੇ ਭਾ ਨੂੰ ਮਿਲਦੇ ਆ। ਠੀਕ ਆ, ਸ਼ੀਰੇ ਭਾ ਤੋਂ ਹਾਜ਼ਰੀ ਲੱਗਦੀ ਆ। ਜੇ ਨਹੀਂ ਯਕੀਨ ਤਾਂ ਭਾਈ ਨੂੰ ਪੁੱਛ ਲਓ। ਦੱਸੋ ਭਾਜੀ।
ਜ਼ਰੂਰ ਜੀ, ਜ਼ਰੂਰ, ਬਿਲਕੁਲ ਮਿਲਦੇ ਆ।
ਇੱਦਾਂ ਹੀ ਹੈ ਨਾ?
ਹਾਂ।
ਇੱਦਾਂ ਹਾਜ਼ਰੀ ਲੱਗਦੀ ਪੂਰੀ।
ਬੰਦੇ ਦੀ ਇਹ ਪਰਸਨੈਲਿਟੀ, ਬੰਦਾ ਪਤਾ ਲੱਗਦਾ ਵੀ ਬੰਦਾ
ਹੈ ਗੱਲਬਾਤ।
ਹੈਗੀ ਗੱਲਬਾਤ ਕੁਛ ਨਾ ਕੁਛ।
ਦੇਖੋ ਜੀ, ਸਮੋਸੇ ਲੈ ਕੇ ਆਏ ਹੁਣ ਭਾਜੀ ਸਾਰਿਆਂ ਲਈ। ਤੇ ਹੈਪੀ ਪਹਿਲਾਂ ਲੋਹੜੀ ਬਾਈ ਤੁਹਾਨੂੰ।
ਹੈਪੀ ਲੋਹੜੀ ਜੀ ਸਾਰਿਆਂ ਨੂੰ, ਸਾਰੀ ਸੰਗਤ ਨੂੰ ਮੇਰੇ ਵੱਲੋਂ।
ਹੈਪੀ ਲੋਹੜੀ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਪ੍ਰਮਾਤਮਾ ਕਰੇ ਕਿ ਹਰ ਸਾਲ ਇੱਦਾਂ ਦੀ ਲੋਹੜੀ ਆਉਂਦੀ ਰਹੇ ਔਰ ਇਹਨਾਂ ਦੀ ਸੇਵਾ ਜਿਹੜੀ ਹੈ ਬੜੇ ਸਾਲਾਂ ਤੋਂ, ਇਹ ਬਹੁਤ ਹੀ ਕਹਿੰਦੇ ਪਾਤਰ ਆ ਵਧਾਈ ਦੇ ਕਿ ਮੇਰੇ ਖਿਆਲ ਮੈਨੂੰ ਪਤਾ ਨਹੀਂ ਵੀ ਕਿੰਨੇ ਕੁ ਸਾਲਾਂ ਤੋਂ ਇੰਨੀ ਸੇਵਾ ਨਿਭਾ ਰਹੇ ਆ।
ਬਿਲਕੁਲ, ਜੀ,
ਬਜ਼ੁਰਗਾਂ ਤੋਂ
ਬਹੁਤ ਬਹੁਤ ਇਹਨਾਂ ਦਾ
ਦੱਸੋਗੇ ਜੀ ਕਿੰਨੇ ਸਾਲ ਤੋਂ ਸੇਵਾ ਨਿਭਾ ਰਹੇ ਜੀ ਇਹ?
ਆਪਣੇ ਬਜ਼ੁਰਗਾਂ ਤੋਂ ਚੱਲਦੀ ਆਈ ਹੈ ਜੀ।
ਜੀ।
ਬਾਬੇ ਪੜਦਾਦਿਆਂ ਤੋਂ ਚੱਲਦੀ ਆਈ ਸੇਵਾ, ਚੱਲਦੀ ਆਈ ਇਸ ਤਰ੍ਹਾਂ ਹੀ।
ਉਹ ਇੱਦਾਂ ਹੀ ਬਰਕਰਾਰ ਜੀ।
ਇਹ ਇਹਦੇ ਚੱਲੀ ਆਈ ਹੈ ਜੀ। ਹਾਂਜੀ, ਲਗਾਤਾਰ, ਹਾਂਜੀ।
ਅੱਗੇ ਤੋਂ ਵੀ ਇਹਦੀ
ਅੱਗੇ ਚੱਲਦੀ ਰਹੂਗੀ, ਹਾਂਜੀ। ਅਗਰ ਹਾਂ, ਬਿਲਕੁਲ।
ਤੇ ਦੇਖੋ, ਗੱਲ ਇਹ ਆ ਵੀ ਇਹਨਾਂ ਦੇ ਬਜ਼ੁਰਗਾਂ ਤੋਂ ਗਾਂਹ ਇਹਨਾਂ ਨੇ ਵੀ ਸਾਂਭੀ ਰੱਖਿਆ ਇਹ ਕੰਮ।
ਹਾਂਜੀ, ਗਾਂਹ ਬੱਚਿਆਂ ਨੂੰ ਵੀ ਇਹੀ ਦੱਸਦੇ ਪਏ ਆ ਵੀ ਇਹ
ਬੱਚੇ ਵੀ ਇਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ।
ਹਰਮਿੰਦਰ ਪਰ ਲੇਟ ਉੱਠਦਾ ਨਾ ਥੋੜਾ ਜਿਹਾ।
ਬਾਕੀ ਹਰਮਿੰਦਰ ਬਾਰੇ ਆਪਾਂ ਗੱਲਬਾਤ ਕਰ ਲਈ। ਹਾਂਜੀ।
ਮਿੱਟੀ ਪੱਟਣ ਲੱਗ ਪਹਿਲਾਂ ਤੂੰ।
ਲੈ ਦੱਸ।
ਏਦਾਂ ਹੀ ਚੱਲਦੀ।
ਤੇਰੇ ਵਧੀਆ ਤੇਰੇ ਨਾਲ ਗੱਲ ਕਰਦੇ ਆਪਾਂ।
ਏਦਾਂ ਹੀ ਚੱਲਦੀ ਰਹਿਣੀ ਜਿੱਦਾਂ ਚੱਲਦੀ ਹੈ।
ਏਦਾਂ ਹੀ, ਹਾਂ, ਬਸ। ਇਹ ਸੇਵਾ ਹੀ ਚੱਲਦੀ ਰਹਿਣੀ ਚਾਹੀਦੀ।
ਬਿਲਕੁਲ ਬਿਲਕੁਲ, ਏਦਾਂ ਹੀ ਚੱਲਣੀ ਆ।
ਆਹੋ, ਉੱਥੇ ਉੱਥੇ ਹੀ ਆ। ਉੱਥੇ ਉੱਥੇ ਆਹੋ।
ਉਹ ਤੁੱਤ ਨਹੀਂ ਹੁੰਦਾ।
ਨਹੀਂ, ਉਹ ਰਹਿ ਖਾਣੀ ਆ ਉਹਨੇ।
ਮੈਂ ਖਾਣੀ।
ਖਾਣੀ ਆ।
Hello.
Hello.
Happy Lohri.
ਕਿੱਦਾਂ ਭਾਜੀ?
Happy Lohri.
Happy Lohri ਜੀ, ਹੈਪੀ ਲੋਹੜੀ। ਕਿੱਦਾਂ ਵੇ? ਠੀਕ ਆ।
ਇਹ ਚੁੰਨੀ ਲਾਈ ਆ।
ਲਾ ਉਹਨੇ ਬਹੁਤ।
ਚਾਚੇ ਘਰੇ।
ਹੈਂ?
ਕਿੱਥੋਂ ਆ? ਲੋਹੜੀ ਮੰਗ ਕੇ ਆਏ ਘਰੋਂ।
ਉਧਰ ਉਧਰ ਹੀ ਦੱਸ, ਉਧਰ ਦੱਸ। ਕਿੱਥੋਂ ਕਿੱਥੋਂ ਲੋਹੜੀ ਮੰਗੀ ਆ?
ਮੈਨੂੰ ਨਹੀਂ ਪਤਾ।
ਹੈਂ? ਕਿਹਨਾਂ ਕਿਹਨਾਂ ਖੂਹ ਤੋਂ ਆਇਆ ਦੱਸ। ਕਿੱਥੋਂ ਕਿੱਥੋਂ ਆਇਆ ਘੁੰਮ ਕੇ?
ਮਾਤਾ ਦੇ ਘਰੋਂ।
ਹੋਰ?
ਹੁਣ ਨਹੀਂ ਪਤਾ।
ਹੂੰ?
ਹੁਣ ਨਹੀਂ ਪਤਾ।
ਕਿੰਨੇ ਬਣ ਗਏ?
ਕਿੰਨੇ ਲਏ ਆ?
ਲਓ ਪੁੱਤਰ।
ਖਾਲਸਾ ਜੀ ਵੀ ਆ ਗਏ ਆ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਜੀ ਲੋਹੜੀ ਦੀਆਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ।
ਹਾਂਜੀ ਹਾਂਜੀ, ਤੁਹਾਨੂੰ ਵੀ ਬਹੁਤ ਮੁਬਾਰਕਾਂ ਜੀ।
ਹਾਂਜੀ, ਹੋਰ ਠੀਕ ਠਾਕ ਸਭ ਜੀ?
ਹਾਂਜੀ, ਠੀਕ ਠਾਕ ਜੀ, ਠੀਕ ਠਾਕ।
ਕਿੱਦਾਂ ਲੋਹੜੀ ਜੀ ਮਨਾਉਣੀ ਆ ਜੀ?
ਰਸ ਲੈ ਜਾਣੀ ਆ, ਫਿਰ ਚੌਲ ਬਣਾ ਕੇ ਖਾਵਾਂਗੇ।
ਆਹ, ਕੀ ਬਾਤ ਹੈ। ਠੀਕ ਹੈ ਜੀ। ਲਓ ਜੀ, ਲਓ ਰਸ, ਲਓ ਜੀ, ਲਓ ਰਸ।
ਮੈਂ ਕਿਹਾ ਡੋਲਦੀ ਹੁੰਦੀ ਫਿਰ।
ਕਿੱਦਾਂ ਫੇਰ?
ਮੈਨੂੰ ਵੀ ਲੋਹੜੀ ਦੇਣੀ ਪੈਣੀ ਆ।
ਆਪਣੀ ਲੈ, ਆਪਣੀ ਲੈ।
ਆਪਣੀ ਮੋੜ ਲਾ ਕਹਿੰਦਾ।
ਮੇਰੇ 20 ਰੁਪਏ ਤਾਂ ਹੈ ਨਹੀਂ ਸੀਗੇ, ਮੈਂ 20 ਥੋੜੀ ਦਿੱਤੇ ਆ।
ਅਸੀਂ ਨਹੀਂ ਦੇਣੀ ਲੋਹੜੀ, ਆਪਣੀ ਲੋਹੜੀ ਮੋੜ ਲਾ ਕਹਿੰਦਾ।
ਤੂੰ ਇੱਥੇ ਕਿੱਦਾਂ ਆਇਆ?
ਜਾ ਕਹਿੰਦਾ।
ਲੈ ਦਿਓ।
ਛਕੋ ਛਕੋ, ਬਹੁਤ ਮਜ਼ਾ ਆਊਗਾ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਰਸ ਦੇ ਲੰਗਰ ਬਾਰੇ?
ਅਸੀਂ ਕੁਛ ਨਹੀਂ ਕਹਿਣਾ ਚਾਹੂੰਗੇ।
ਕਿਉਂ ਨਹੀਂ ਕੁਛ ਕਹਿਣਾ ਚਾਹੁੰਦੇ ਤੁਸੀਂ?
No comment, no comment.
ਨਹੀਂ, ਪੋਂਪੀ ਸਿੱਧਾ ਕਹਿ, ਤੂੰ ਕਹਿ ਕਿੰਨੇ ਬਲੌਗ ਬਣਾਏ ਆ, ਨਹੀਂ ਪਾਉਂਦੇ ਤੇ ਹੈ ਨਹੀਂ। ਜਾਂ ਤੇ ਪਾਓ ਵੀ ਨਾ, ਫੇਰ ਫਾਇਦਾ ਆ।
2018 ਤੋਂ ਬਣਾਉਂਦੇ ਫਿਰਦੇ ਆ।
ਕਿੰਨੇ ਬਲੌਗ
ਬਣਾਏ ਤਾਂ ਬਹੁਤ ਪਏ ਆ।
ਐਡੀਟਿੰਗ ਵੀ ਬਹੁਤ ਹੋਏ ਪਏ ਆ, ਮੈਂ ਪਾ ਹੀ ਨਹੀਂ ਹੋਏ।
ਇਹ ਵੀ ਦੱਸ ਬਣੇ ਕਿੱਦਾਂ ਦੇ ਆ ਮਾੜਾ ਜਿਹਾ।
ਖਤਰਨਾਕ, ਵਧੀਆ ਬਣੇ ਸੀ। ਖਤਰਨਾਕ ਵੀ ਲਾ ਲਾ।
ਬਲੌਗ ਇਹੋ ਜਿਹੇ ਬਣੇ ਪਏ ਆ।
ਨਹੀਂ, ਹੁਣ ਆਪਾਂ ਪਾ ਦੇਣਾ।
ਕੀਤਾ ਆ ਵੀ ਇਹ ਬਰਾਏ ਬਲੌਗ ਨਹੀਂ ਪਾਉਣਾ।
ਇਹ ਵੀ ਕਿਹੜਾ ਉਹਨੇ ਪਾਉਣਾ।
ਨਹੀਂ, ਪਾ ਦੇਣਾ ਆਪਾਂ।
ਨਹੀਂ ਪਾਉਣਾ ਆ।
ਪਿਛਲੇ ਸਾਲ ਵੀ ਲੋਹੜੀ ਤੇ ਬਣਾਇਆ ਸੀ।
ਦੇਖ ਲੈ ਹੁਣ ਆਪਣੇ ਮੂੰਹੋਂ ਕਿਹਾ ਬੜਾ ਸੁਣ ਲਾ।
ਨਹੀਂ, ਛਿੰਝ ਤੇ ਵੀ ਬਣਾਏ ਸੀ।
ਛਿੰਝ ਤੇ ਪਿਛਲੇ ਸਾਲ ਛਿੰਝ ਦਾ ਬਣਾਇਆ ਪਿਆ ਆ, ਉਹ ਵੀ ਨਹੀਂ ਪਾਇਆ।
ਦੋਨੇ ਪਾ ਦੇਣੇ ਆਪਾਂ।
ਪਿਛਲਾ ਸਾਲ ਛਿੰਝ ਤੇ ਬਣਾਇਆ।
ਏਦਾਂ ਦਾ ਉਸਤਾਦ ਜੀ, ਏਦਾਂ ਦਾ ਉਸਤਾਦ ਦੁਬਈ ਦੇ ਬਹੁਤ ਬਣੇ ਪਏ ਬਲੌਗ ਸਾਡੇ ਤੋਂ।
ਉਹੀ।
ਦੁਬਈ ਘੁੰਮਣ ਗਏ।
ਹੁਣ ਆਪਾਂ ਨਾ ਦੇਖ ਲਾ, ਹੁਣ ਪੋਂਪੀ ਦਾ ਆਪਾਂ ਗੁੱਸਾ ਦੂਰ ਕਰਨਾ ਆ, ਬਲੌਗ ਪਾਉਣੇ ਆ, ਠੀਕ ਹੈ? ਪਾਉਣੇ ਆ। ਅੱਜ ਹੀ ਆਇਆ ਲੈ ਤਾਈ, ਉਹਦੀ ਖੁਸ਼ੀ ਹੋਈ ਜਾਂਦਾ, ਖੁਸ਼ੀ ਹੋਈ ਜਾਂਦਾ, ਖੁਸ਼ੀ ਹੋਈ। ਇੱਧਰ ਇੱਧਰ ਸ਼ਾਹ ਜੀ ਸੇਵਾ ਕਰਨ ਡਏ ਆ, ਦੇਖੋ।
ਉਧਰ ਨੂੰ ਲਾ ਜਾਂਦੇ।
ਦੇਖੋ ਸ਼ਾਹ ਜੀ ਸੇਵਾ ਕਰਦੇ, ਦਿਲੋਂ ਸੇਵਾ ਕਰ ਰਹੇ ਆ ਇਸ ਟਾਈਮ।
ਚਾਹ ਮੁੱਕ ਗਈ ਆ।
ਚਲੋ।
ਓਏ ਹੁਣ ਇਹ ਨਾ ਪਾਈ।
ਹਾਂ, ਹੁੰਦੀ ਸੇਵਾ ਉੱਪਰੋਂ ਥੋੜਾ ਹੁੰਦੀ ਮੈਨੂੰ।
ਰਾਤ ਵਾਲੀ ਹਰਵਿੰਦਰ ਦੇ ਬਰਥਡੇ ਦੀ ਪਾ ਦੇਣੀ ਸੀਗੀ।
ਸੇਵਾ ਦਿਲੋਂ।
ਕਿਹੜੀ?
ਰਾਤ ਵਾਲੀ। ਪੈ ਗਈ, ਪੈ ਗਈ ਬਸ।
ਭਾਜੀ, ਇੰਨੇ ਕੁ ਬਲੌਗ ਬਣੇ ਹੋਏ ਆ ਨਾ। ਹਾਂ। ਜੇ ਬਲੌਗ ਮੈਂ ਕਹਿੰਦਾ ਬਣਾ।